ਇਹ ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਥੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ ਜਿਹਦਾ ਨਾਮ ਹੈ ਮਫੀਲੋ। ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀਗੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ, ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ ਅਰੋੜਾ ਨਾਂ ਦਾ ਜਿਹੜਾ ਅ- ਆਦਮੀ ਆ, ਇਹ ਦੋਨੇ ਬਠਿੰਡੇ ਦੇ ਹੀ ਰਹਿਣ ਵਾਲੇ ਆ, ਵੀ ਇਹ ਆਮ ਪਬਲਿਕ ਨੂੰ ਉੱਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ। ਜਿਸ ਤੇ ਅਸੀਂ ਮੈਂ ਪੁਲਿਸ ਪਾਰਟੀ ਨਾਲ ਆਪਣੀ ਉੱਥੇ ਮੌਕੇ ਤੇ ਰੇਡ ਕੀਤੀ, ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲੋਂ ਕੋਕੋ ਨਾਇਆ ਕੰਪਨੀ ਦੇ ਜਿਹੜੇ ਸੋਲਾਂ ਹੁੱਕੇ ਬਰਾਮਦ ਹੋਏ ਆ। ਇਹ ਸੋਲਾਂ ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ, ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ, ਤਿੰਨ ਹੁੱਕੇ ਯਾਕਾ ਸੀਰੀਜ਼ ਦੇ ਸੀਗੇ, ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ, ਇੱਕ ਪ੍ਰਿੰਸ ਸੀਰੀਜ਼ ਦਾ ਸੀ, ਇੱਕ ਚਾਰ ਅ, ਚਾਰ ਹੁੱਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ ਦੋ ਹੁੱਕੇ ਸਾਨੂੰ ਸਿਊ ਸੀਰੀਜ਼ ਦੇ ਮਿਲੇ, ਅਮਲਾਨ ਸੀਰੀਜ਼ ਦੇ ਮਿਲੇ।
ਸਰ, ਕਿਹੋ ਜਿਹੀ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਤੇਤੀ ਆ, ਜਿਹੜੀ ਅਧੀਨ ਧਾਰਾ ਚੌਦਾਂ ਤੇ ਇੱਕੀ Cigarette and Other Tobacco Product Act ਦੇ ਤਹਿਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਫਿਲਹਾਲ ਸਾਡੇ ਕੋਲੇ ਦੋ ਓਨਰਾਂ ਦੇ ਖਿਲਾਫ, ਜਿਹੜਾ ਚੰਦਰ ਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜੇਕਰ ਕਿਸੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੀ ਨਾਬਾਲਗ ਨੂੰ ਵੀ ਸਰਵ ਕਰਦੇ ਸੀ?
ਨਾਬਾਲਗ ਵਾਲੀ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ, ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ ਉਹਨਾਂ ਨੂੰ ਲਾਲਚ ਦਿੰਦੇ ਸੀਗੇ ਹੁੱਕੇ ਦਾ, ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਉਣਗੇ, ਆਪ ਜੀ ਨੂੰ ਜਾਣੂ ਕਰਵਾ ਦਿੱਤੇ ਜਾਣਗੇ।
ਸਰ, ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਦੋਨਾਂ ਨੂੰ ਅਰੈਸਟ ਕਰ ਲਿਆ ਜੀ।